ਸੋਰਠ ਮਹੱਲਾ ਪਹਿਲਾ ਤੁਕੀ। ਆਸਾ ਮਨਸਾ ਬੰਧਨੀ ਭਾਈ।
ਇੱਕ ਪੰਡਤ ਮਹਾਰਾਜ ਦੇ ਪਾਸ ਬੈਠਾ ਸੀ, ਉਹ ਕਹਿਣ ਲੱਗਾ, ਹਜ਼ੂਰ ਤੁਸੀਂ ਗਿਆਨ ਦੇ ਬਚਨ ਸੁਣਾਏ ਹੈ, ਸ਼ਬਦ ਦੇ ਬਚਨ ਸੁਣਾਏ ਹੈ, ਕਰਮ ਦਾ ਵੀ ਉਪਦੇਸ਼ ਦੇਣਾ ਚਾਹੀਦਾ ਸੀ। ਤਾਂ ਮਹਾਰਾਜ ਸਾਹਿਬ ਕਰਮ ਦੀ ਬਾਬਤ ਕਹਿੰਦੇ ਸੁਣ ਪੰਡਤ ਕਰਮਾਕਾਰੀ। ਹਾਂਜੀ,
ਆਸਾ ਮਨਸਾ ਬੰਧਨੀ ਭਾਈ।
ਇਹ ਤੁਕੀ ਕਿਉਂ ਕਿਉਂ ਤੁਕਾਂ ਵਾਲੀ ਮਹਾਰਾਜ ਸਾਹਿਬ ਅਸ਼ਟਪਦੀ ਉਚਾਰਨ ਕਰਦੇ ਹਨ। ਅੱਗੇ ਚੌਤਕੀ ਸੀ ਹੋਏ।
ਆਸਾ ਮਨਸਾ ਬੰਧਨੀ ਭਾਈ।
ਇਹ ਭਾਈ ਜਿਹੜੀ ਆਸਾ ਹੈ ਪਦਾਰਥਾਂ ਦੀ ਤੇ ਮਨਸਾ ਵਾਸ਼ਨਾ ਬੁੱਧੀ ਦੇ ਅੰਦਰ ਹੈ, ਇਹ ਬੰਧਨੀ ਇੱਕ ਰੱਸੀ ਦੀ ਨਿਆਈ ਬੰਨਣ ਪਾਉਣ ਵਾਲੀ ਹੈ ਇਹ ਭਰਾਵੋ।
ਕਰਮ ਧਰਮ ਬੰਧਕਾਰੀ।
ਅਤੇ ਜਿਹੜੇ ਕਰਮ ਧਰਮ ਕਰਨੇ ਇਹ ਵੀ ਬੰਧਨ ਕਰਨ ਵਾਲੇ ਹੈ, ਕਾਰੀ ਬੜਾ ਭਾਰੀ ਬੰਧਨ ਪਾਉਣ ਵਾਲੇ ਹਨ। ਇਹ ਬੰਨ ਪਾਉਣ ਵਾਲੇ ਜਿਵੇਂ ਸਾਧ ਸੰਗਤ ਜੀ ਰੱਸੀਆਂ ਹੁੰਦੀਆਂ, ਉਹਨੂੰ ਬੰਨ ਪਾਈਦਾ, ਬੰਨ ਪਾ ਕਰਕੇ ਗੰਢਾਂ ਦੇਈਦੀਆਂ। ਇਉਂ ਕਰਮ ਜਿਹੜੇ ਕਰਨੇ ਨਿਤ ਨਿਮਿਤ ਧਰਮ ਜੱਗ ਆਦਿਕ, ਇਹ ਵੀ ਬੰਧਨਾਂ ਦੇ ਕਰਨ ਵਾਲੇ ਹਨ, ਬੰਨ ਪਾਉਣ ਵਾਲੇ ਹਨ, ਕਰਤਾ ਭੋਗਤਾ ਆਪਣੇ ਦੀ ਹੰਗਤਾ ਦੇ।
ਪਾਪ ਪੁੰਨ ਜਗ ਜਾਇਆ ਭਾਈ।
ਆਸ਼ਾ ਜਿਹੜੀ ਹੈ, ਮੈਂ ਪਾਪ ਹੋ ਗਿਆ ਮੇਥੋਂ, ਇਹ ਮਨਸਾ ਹੈ ਬੁੱਧ ਵਿੱਚ ਮੇਰੇ ਪੁੰਨ ਹੋ ਗਿਆ ਹੈ, ਇਹਦੇ ਕਰਕੇ ਪਾਪ ਪੁੰਨ ਮਿਸ਼ਰਤ ਕਰਕੇ ਜਾਂ ਪਾਪ ਪੁੰਨ ਦੋਹਾਂ ਕਰਕੇ ਇਹ ਇਸ ਪ੍ਰਕਾਰ ਜਗਤ ਜਿਹੜਾ ਹੈ ਜਾਇਆ ਪੈਦਾ ਹੋਇਆ ਹੈ ਭਾਈ। ਨਿਰੇ ਪਾਪ ਹੋਣੇ ਕਰਕੇ ਪਸ਼ੂਆਂ ਦੀ ਜੂਨ ਚ ਪੈਂਦਾ ਹੈ, ਬਹੁਤੇ ਪੁੰਨ ਹੋਣੇ ਕਰਕੇ ਦੇਵਤਿਆਂ ਦੀ ਪਦਵੀ ਨੂੰ ਪਾਉਂਦਾ ਹੈ, ਪਾਪ ਪੁੰਨ ਦੋਵੇਂ ਮਿਸ਼ਰਤ ਹੋਣੇ ਕਰਕੇ ਮਨੁੱਖਾ ਦੇਹ ਮਿਲਦੀ ਹੈ। ਇਉਂ ਜਗਤ ਨੂੰ ਜਾਇਆ ਪੈਦਾ ਕੀਤਾ ਇਹ ਭਾਈ।
ਬਿਨਸੈ ਨਾਮ ਵਿਸਾਰੀ।
ਪਰਮੇਸ਼ਰ ਦੇ ਨਾਮ ਨੂੰ ਭੁਲਾਉਣੇ ਕਰਕੇ ਫੇਰ ਵੀ ਨਾਸ ਹੀ ਹੁੰਦਾ ਰਹਿੰਦਾ ਸਾਰਾ ਸੰਸਾਰ।
ਇਹ ਮਾਇਆ ਜਗ ਮੋਹਣੀ ਭਾਈ।
ਇਹ ਮਾਇਆ ਜਿਹੜੀ ਹੈ ਜਗਤ ਨੂੰ ਮੋਹਿਤ ਕਰਨ ਵਾਲੀ ਹੈ ਇਹ ਭਰਾਵੋ, ਮੋਹਣੀ ਮਾਇਆ ਦੀ ਜਿਹੜੀ ਪ੍ਰੀਤੀ ਹੈ, ਇਹਦੇ ਵਿੱਚ ਮਾਇਆ ਦੀ ਇੱਛਾ ਵਾਸਤੇ ਜਿੰਨੇ ਕਰਮ ਕਰਨੇ ਸਾਰੇ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹੈ, ਖੋਟੀਆਂ ਕਾਰਾਂ ਹੈ, ਬੇਦਵੈਤ ਵਾਲੀ ਕਾਰ ਹੈ ਸਾਰੀ।
ਕਰਮ ਸਭੇ ਵੇਕਾਰੀ। ਸੁਣ ਪੰਡਤ ਕਰਮਾਕਾਰੀ।
ਹੇ ਪੰਡਤ ਕਰਮਾਂ ਦੇ ਕਰਨ ਵਾਲੇ ਕਰਮਕਾਂਡੀ ਪੰਡਤਾ, ਸੁਣ ਸਾਡੀ ਸਿੱਖਿਆ। ਇਹ ਕਰਮ ਜਿਹੜੇ ਹੈ ਐਸੇ ਕਰਮ ਵੀ ਕਰ ਜਿਹੜੇ ਕਾਰੀ ਔਸ਼ਧੀ ਹੋਣ, ਦਵਾਈ ਦੀ ਨਿਆਈ ਤੇਰਾ ਫਾਇਦਾ ਕਰਨ ਵਾਲੇ ਹੋਣ, ਉਹ ਕਰਮ ਕਰਨੇ ਚਾਹੀਦੇ ਆ। ਕਾਰੀ ਜਿਹੜੇ ਕਾਰ ਤੇਰੀ ਕਰਨ ਪਰਲੋਕ ਦੀ ਸਹਾਇਤਾ ਕਰਨ ਵਾਲੇ, ਉਹ ਕਰਮ ਕਰਨੇ ਚਾਹੀਦੇ ਹੈ। ਅਤੇ ਕਰਮਾਂ ਦਾ ਆਕਾਰ ਹੀ ਬਣਿਆ ਫਿਰਦਾ ਹੈ, ਕਰਮਾਂ ਕਰਕੇ ਤਾਂ ਆਕਾਰੀ ਦੇਹਾਂ 'ਚ ਹੀ ਪੈਂਦਾ ਫਿਰੇਗਾ, ਆਕਾਰ ਹੀ ਧਾਰਦਾ ਫਿਰੇਗਾ, ਤੇਰੀ ਮੁਕਤ ਤਾਂ ਨਹੀਂ ਹੋਣੀ। ਸੁਣ ਪੰਡਤ ਕਰਮਾਂ ਕਾਰੀ, ਹੇ ਪੰਡਤ ਜੀ ਸੁਣੋ, ਕਰਮਾਂ ਵਿੱਚੋਂ ਜਿਹੜੇ ਕਰਮਕਾਰੀ ਔਸ਼ਧੀ ਰੂਪ ਹੈ ਉਹ ਕਰਮ ਨਿਸ਼ਕਾਮ ਕਰਮ ਹਨ।
ਜਿਸ ਕਰਮ ਸੁਖ ਊਪਜੈ ਭਾਈ,
ਹੇ ਭਾਈ, ਜਿਸ ਨਿਸ਼ਕਾਮ ਕਰਮਾਂ ਦੇ ਕਰਨੇ ਕਰਕੇ ਆਤਮ ਆਨੰਦ ਦਾ ਸੁਖ ਪੈਦਾ ਹੋਵੇ,
ਸੋ ਆਤਮ ਤਤ ਵਿਚਾਰੀ।
ਉਹ ਬ੍ਰਹਮ ਆਤਮਾ ਸਰੂਪ ਦਾ ਤਤ ਸਰੂਪ ਦਾ ਵਿਚਾਰ ਹੈ। ਇਹ ਸਮਝ ਲੈ ਸਾਰਿਆਂ ਕਰਮਾਂ 'ਚੋਂ ਵੱਡੇ ਕਰਮ ਹਨ ਇਹ।
ਰਹਾਉ। ਸਾਸਤ ਵੇਦ ਬਕੈ ਖੜੋ ਭਾਈ,
ਹੇ ਭਾਈ, ਸ਼ਾਸਤਰਾਂ ਨੂੰ, ਛਿਆ ਸ਼ਾਸਤਰਾਂ ਨੂੰ, ਚੌਹਾਂ ਵੇਦਾਂ ਨੂੰ ਖੜੋ ਖੜੋ ਕੇ, ਠਾਠ ਬੰਨ ਬੰਨ ਕੇ, ਚੁਟਕੀਆਂ ਮਾਰ ਕੇ, ਤਾਲ ਪੂਰ ਕੇ, ਟਿਕਾ ਟਿਕਾ ਕੇ ਚਿੱਤ ਨੂੰ ਪੜ੍ਹ ਕੇ ਸੁਣਾਉਣਾ ਹੈ। ਲੋਕਾਂ ਦੇ ਤਾਂ ਹੀ ਚਿੱਤ ਖੜ ਜਾਂਦੇ ਆ ਛੰਦ ਪੜ੍ਹਦੇ ਹੋਏ ਨੂੰ ਵੇਖ ਵੇਖ ਕੇ, ਲੋਕਾਂ ਦੇ ਸਥਿਤ ਹੋ ਹੋ ਕੇ, ਖੜੋ ਕੇ, ਸਥਿਤ ਹੋ ਕੇ ਚਿੱਤ ਨੂੰ ਪੜ੍ਹ ਕੇ ਸੁਣਾਉਣਾ ਹੈ। ਹੇ ਭਾਈ,
ਕਰਮ ਕਰੋ ਸੰਸਾਰੀ।
ਗਿਆਨ ਦੀਆਂ ਗੱਲਾਂ ਸੁਣਾਉਣਾ ਵੇਦਾਂ ਸ਼ਾਸਤਰਾਂ ਦੁਆਰਾ, ਜਗਤ ਮਿਥਿਅੰ ਬ੍ਰਹਮ ਸਤਿਅੰ, ਪਰ ਕਰਮ ਕਰੋ ਸੰਸਾਰੀ। ਕਰਮ ਭਾਈ ਸੰਸਾਰ ਦੇ ਵਿੱਚ ਜੰਮਣ ਮਰਨ ਵਾਲੇ ਕਰਦਾ ਤੂੰ ਨਿਤ ਨਿਮਿਤ ਪ੍ਰਾਸ਼ਚਿਤ ਕਰਮਾਂ ਵਿੱਚ ਲੱਗਾ ਹੋਇਆ। ਕਿਉਂ? ਸੰਸਾਰ ਦੀ ਪ੍ਰਾਪਤੀ ਵਾਲੇ ਕਰਮ ਕਰਦਾ ਤੇ ਵੇਦਾਂ ਸ਼ਾਸਤਰਾਂ ਜਗਤ ਨੂੰ ਮਿੱਥਿਆ ਰੂਪ ਕਹਿਣਾ ਹੈ। ਖੜੋ ਖੜੋ ਕੇ ਸਥਿਤ ਹੋ ਕੇ, ਇੱਥੇ ਖੜੋਣਾ ਨਾਮ ਸਥਿਤ ਹੋਣਾ, ਸਥਿਤ ਹੋ ਕੇ ਕਹਿੰਦੇ ਆ, ਖੜ ਕੇ ਨਹੀਂ ਵੇਦ ਪੜ੍ਹੀ ਦੇ, ਬੈਠ ਕੇ ਪੜ੍ਹੀ ਦੇ ਹੈ। ਖੜੋਣਾ ਨਾਮ ਸਥਿਤ ਹੋਣ ਦਾ, ਸਥਿਤ ਹੋ ਕੇ ਚਿੱਤ ਨੂੰ ਖੜੋ ਜਾਵੇ, ਛੰਦ ਦੀ ਚਾਲ ਵਿੱਚ ਖੜੋ ਖੜੋ ਕੇ ਰਹਿ ਰਹਿ ਕੇ ਪੜ੍ਹਦਾ ਹੈ ਭਾਈ, ਤੇ ਸੰਸਾਰ ਦੀ ਪ੍ਰਾਪਤੀ ਵਾਲੇ ਸਕਾਮ ਕਰਮ ਕਰਦਾ, ਮੁੜ ਕੇ ਜੰਮਣ ਮਰਨ ਚ ਆਉਣ ਵਾਲੇ।
ਪਾਖੰਡ ਮੈਲ ਨਾ ਚੂਕਈ ਭਾਈ,
ਇਹ ਭਾਈ ਮੂੰਹੋਂ ਗਿਆਨ ਦੀਆਂ ਗੱਲਾਂ ਕਰਨੀਆਂ ਤੇ ਆਪ ਭਗਤੀ ਨਾ ਕਰਨੀ, ਗਿਆਨ ਦੀ ਕਮਾਈ ਨਾ ਕਰਨੀ। ਇਸ ਪ੍ਰਕਾਰ
ਪਾਖੰਡ ਮੈਲ ਨਾ ਚੂਕਈ ਭਾਈ,
ਲੋਕਾਂ ਨੂੰ ਵਿਖਾਉਣਾ ਭਾਈ ਜਗਤ ਮਿੱਥਿਆ ਹੈ ਤੇ ਆਪ ਪਖੰਡ 'ਚ ਪੈ ਕੇ ਕਰਮ ਕਾਂਡ ਕਰਦੇ ਰਹਿਣਾ। ਇਹ ਲੋਕ ਦਿਖਾਵੇ ਵਾਸਤੇ ਜਿਹੜੇ ਕਰਮ ਕਰਨੇ, ਅੰਦਰੋਂ ਸਰੂਪ ਦੀ ਪ੍ਰਾਪਤੀ ਵਾਸਤੇ ਨਾ ਕਰਨੇ, ਉਹ ਪਖੰਡ ਹੈ। ਇਹ ਪਖੰਡ ਕਰਕੇ ਅਵਿਦਿਆ ਦੀ ਮੈਲ, ਪਾਪਾਂ ਦੀ ਮੈਲ ਅੰਤःਕਰਨ ਦੀ ਮਲ ਵਿਖੇਪ ਆਦਿਕ ਨਹੀਂ ਚੁੱਕੀ ਜਾਂਦੀ ਹੈ ਭਾਈ।
ਅੰਤਰ ਮੈਲ ਵਿਕਾਰੀ।
ਬਲਕਿ ਹੰਕਾਰ ਕਰਕੇ ਫਿਰ ਵਿਕਾਰਾਂ ਦੀ ਕਾਮ ਆਦਿਕ ਫੁਰਿਆ ਆਉਂਦੇ, ਹਉਮੈ ਆਦਿਕ ਫੁਰਨੇ ਕਰਕੇ ਵਿਕਾਰ ਪੈਦਾ ਹੁੰਦੇ ਹੈ। ਇਹ ਵਿਕਾਰਾਂ ਦੀ ਅੰਦਰ ਹੈ, ਇਹ ਮੈਲ ਲੱਗੀ ਰਹਿੰਦੀ ਹੈ। ਭਾਈ ਮਨ ਵਿਕਾਰੀ ਹੋਇਆ ਰਹਿੰਦਾ ਹੈ।
ਇਨ ਬਿਧ ਡੂਬੀ ਮਾਕੁਰੀ ਭਾਈ,
ਇਹ ਭਾਈ
ਇਨ ਬਿਧ ਡੂਬੀ ਮਾਕੁਰੀ ਭਾਈ।
ਜਿਹੜੇ ਭਾਈ ਪਖੰਡ ਦੇ ਨਾਲ ਵੇਦਾਂ ਸ਼ਾਸਤਰਾਂ ਨੂੰ ਕਥਨ ਕਰਦੇ ਹਨ ਤੇ ਸੰਸਾਰੀ ਦੁਨੀਆ ਦੇ ਵਿਹਾਰਾਂ ਵਾਲੇ ਕਰਮ ਕਾਂਡ 'ਚ ਫਸੇ ਹੋਏ ਹਨ, ਉਹ ਪਖੰਡ ਕਰਕੇ ਉਹਨਾਂ ਦੀ ਪਾਪਾਂ ਦੀ ਮੈਲ ਨਹੀਂ ਉਤਰਦੀ, ਅੰਦਰ ਉਹਨਾਂ ਦੇ ਵਿਕਾਰਾਂ ਦੀ ਵੀ ਮੈਲ ਬਣੀ ਰਹਿੰਦੀ ਹੈ। ਇਸ ਪ੍ਰਕਾਰ ਜਿਹੜੇ ਉੱਤੋਂ ਲੋਕ ਦਿਖਾਵੇ ਦੇ ਕਰਮ ਕਰਦੇ ਐ,
ਇਨ ਬਿਧ ਡੂਬੀ ਮਾਕੁਰੀ ਭਾਈ।
ਜਿਸ ਪ੍ਰਕਾਰ ਮੱਕੜੀ ਜਿਹੜੀ ਹੁੰਦੀ ਹੈ, ਉਹ ਘਾਹ ਦੇ ਉੱਤੇ ਜਿੱਥੇ ਪਾਣੀ ਹੁੰਦਾ ਹੈ, ਪਾਣੀ ਦੇ ਉੱਤੇ ਉਹ ਤਾਣਾ ਤਣਦੀ ਹੈ ਘਾਹ ਦੇ ਉੱਪਰ, ਤੇ ਮੱਛਰ ਵੀ ਇਹਦੇ ਚਟਕ ਜਾਵੇ ਤੇ ਮੈਂ ਮੱਛਰ ਆਦਿਕਾਂ ਨੂੰ ਖਾ ਲਵਾਂ। ਉਹ ਉਸ ਵੇਲੇ ਤਾਣਾ ਤਣਦੀ ਤਣਦੀ ਆਪਣਾ ਮੂੰਹੋਂ ਜਾਲ ਕੱਢ ਕੱਢ ਕੇ ਤਣਦੀ ਤਣਦੀ ਜਦੋਂ ਉਸੇ ਤਾਣ ਵਿੱਚ ਉਹਦੀਆਂ ਪੈਰ ਫਸ ਜਾਂਦੇ ਹੈ, ਉਦੋਂ ਉਲਟੀ ਹੋ ਜਾਂਦੀ ਮੱਕੜੀ ਪਾਣੀ ਦੇ ਕਿਨਾਰੇ ਤੇ। ਪਾਣੀ ਦੇ ਕਿਨਾਰੇ ਤੇ ਉਹ ਵਿੱਚੇ ਹੀ ਡੁੱਬ ਜਾਂਦੀ ਹੈ। ਇਸ ਪ੍ਰਕਾਰ ਮੱਕੜੀ ਹੈ ਭਾਈ
ਊਂਡੀ ਸਿਰ ਕੈ ਭਾਰੀ।
ਊਂਡੀ ਨਾ ਉਲਟੀ ਹੋ ਜਾਂਦੀ ਸਿਰ ਦੇ ਭਾਰ। ਇਸੇ ਪ੍ਰਕਾਰ ਮੱਕੜੀ ਦੀ ਨਿਆਈ ਜੀਵ ਜਿਹੜੇ ਹਨ, ਇਹ ਲੋਕ ਦਿਖਾਵੇ ਦੇ ਨਿਤ ਨਿਮਿਤ ਪ੍ਰਾਸ਼ਚਿਤ ਕਰਮ ਆਦਿਕ ਇਹ ਤਾਣਾ ਤੜਦੇ ਆ ਮੱਕੜੀ ਦੀ ਨਿਆਈ। ਅਤੇ ਊਂਡੀ ਸਿਰ ਕੇ ਭਾਰੀ, ਫਿਰ ਉਹਦਾ ਹੰਕਾਰ ਕਰ ਲੈਂਦੇ ਹੈ। ਹੰਕਾਰ ਕਰਨੇ ਕਰਕੇ ਵਿਸ਼ੇ ਰੂਪੀ ਪਾਣੀ ਵਿੱਚ ਉਲਟੇ ਡੁੱਬ ਜਾਂਦੇ ਹੈ। ਇਹ ਸਿਰ ਭਾਰ ਮਾਤਾ ਦੇ ਗਰਭ ਵਿੱਚ ਆਉਣਾ ਪੈਂਦਾ ਹੈ, ਨਰਕ ਦੇ ਵਿੱਚ ਪੈਣਾ ਪੈਂਦਾ ਹੈ। ਇਉਂ ਸਿਰ ਦੇ ਤੇ ਭਾਰ ਪੈ ਜਾਂਦਾ, ਬੋਝ ਦਾ, ਡੁੱਬ ਜਾਂਦੇ ਹਨ ਉਸ ਪਦਾਰਥਾਂ ਰੂਪੀ ਪਾਣੀ ਵਿੱਚ।
ਦੁਰਮਤ ਘਣੀ ਵਿਭੂਤੀ ਭਾਈ।
ਖੋਟੀ ਮੱਤ ਕਰਕੇ ਇਸ ਪ੍ਰਕਾਰ ਘਣੀ ਬਹੁਤੀ ਸ੍ਰਿਸ਼ਟੀ ਬਗੂਤੀ ਖਰਾਬ ਹੋਈ ਹੈ। ਭਰਾਵੋ,
ਦੂਜੈ ਭਾਏ ਖੁਆਈ।
ਦ્વੈਤ ਭਾਵ ਸਾਰੀ ਸ੍ਰਿਸ਼ਟੀ ਖੁਆਈ ਭੁਲਾ ਦਿੱਤੀ ਹੈ ਵਾਹਿਗੁਰੂ ਵੱਲੋਂ।
ਬਿਨ ਸਤਿਗੁਰ ਨਾਮ ਨਾ ਪਾਈਐ ਭਾਈ।
ਸਤਿਗੁਰੂ ਸਾਹਿਬ ਦੀ ਸ਼ਰਨ ਪਿਆਂ ਤੋਂ ਬਿਨਾਂ ਅੰਮ੍ਰਿਤ ਨਾਮ ਨਹੀਂ ਕਿਤੋਂ ਪ੍ਰਾਪਤ ਹੁੰਦਾ ਹੈ ਭਰਾਵੋ।
ਬਿਨ ਨਾਮੈ ਭਰਮ ਨਾ ਜਾਈ।
ਤੇ ਮਹਾਰਾਜ ਜੇ ਨਾਮ ਨਾ ਪ੍ਰਾਪਤ ਹੋਵੇ ਤਾਂ ਕੀ ਘਾਟਾ ਹੈ? ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਭਰਮ ਦੀ ਨਿਵਰਤੀ ਨਹੀਂ ਹੁੰਦੀ। ਭਰਮ ਬਣਿਆ ਰਹਿੰਦਾ, ਭੇਦ ਭਰਮ ਕਰਤੱਤ ਭਰਮ ਪੁੰਨ ਭਰਮ ਸੰਗ ਵਕਾਰ, ਬ੍ਰਹਮ ਇਤਰ ਜਗ ਸਤ ਪਰਮ ਪਾਂਚੋ ਭਰਮ ਸੰਸਾਰ।
ਸਤਿਗੁਰ ਸੇਵੇ ਤਾਂ ਸੁਖ ਪਾਏ ਭਾਈ।
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰੇ, ਆਗਿਆ ਮੰਨੇ, ਅਨੁਸਾਰ ਹੋ ਕੇ ਚੱਲੇ, ਤਾਂ ਭਾਈ ਆਤਮਾਨੰਦ ਸੁਖ ਨੂੰ ਪਾ ਸਕਦਾ ਹੈ।
ਆਵਣ ਜਾਣ ਰਹਾਈ।
ਉਹ ਮਹਾਰਾਜ ਕਿਹੜਾ ਸੁਖ ਹੈ? ਮਹਾਰਾਜ ਕਹਿੰਦੇ ਆਉਣਾ ਜਾਣਾ ਜਿਹੜਾ ਜੰਮਣ ਮਰਨ ਹੈ, ਇਹ ਤੋਂ ਰਹਿਤ ਹੋ ਜਾਂਦਾ ਹੈ, ਐਸਾ ਆਤਮਾਨੰਦ ਸੁਖ ਪਾ ਲੈਂਦਾ ਹੈ।
ਸਾਚ ਸਹਿਜ ਗੁਰ ਤੇ ਊਪਜੈ ਭਾਈ।
ਸੱਚਾ ਜੋ ਪਰਮੇਸ਼ਰ ਦਾ ਸਹਿਜ ਗਿਆਨ ਹੈ, ਇਹ ਗੁਰਾਂ ਤੋਂ ਸੁਖ ਤੇ ਗਿਆਨ ਪੈਦਾ ਹੁੰਦਾ ਹੈ ਭਾਈ।
ਮਨ ਨਿਰਮਲ ਸਾਚ ਸਮਾਈ।
ਜਿਨ੍ਹਾਂ ਦਾ ਮਨ ਸੁੱਧ ਹੋ ਗਿਆ ਨਾ ਗੁਰੂ ਸਾਹਿਬ ਦੇ ਉਪਦੇਸ਼ ਕਰਕੇ, ਉਹਨਾਂ ਦੀ ਬਿਰਤੀ ਸੱਚ ਸਰੂਪ ਦੇ ਵਿੱਚ ਸਮਾ ਜਾਂਦੀ, ਲੀਨ ਹੋ ਜਾਂਦੀ ਹੈ।
ਗੁਰ ਸੇਵੇ ਸੋ ਬੂਝੈ ਭਾਈ।
ਇਹ ਭਾਈ ਜਿਹੜਾ ਸਤਿਗੁਰੂ ਸਾਹਿਬ ਦੀ ਸੇਵਾ ਕਰੇ, ਉਹ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਪੁੱਛਣ, ਸਿੱਖਾ ਮੰਗ ਜੋ ਕੁਝ ਮੰਗਦਾ ਹੈ। ਫਿਰ ਉਹ ਬੂਝੇ ਪੁੱਛੇ ਗੁਰੂ ਸਾਹਿਬ ਦੇ ਪਾਸੋਂ। ਜਦੋਂ ਗੁਰੂ ਸਾਹਿਬ ਕਿਰਪਾ ਕਰਕੇ ਦੱਸਣ ਤਾਂ ਬੂਝੇ ਸਮਝ ਲੈਂਦਾ ਹੈ।
ਗੁਰ ਬਿਨ ਮਗ ਨਾ ਪਾਈ।
ਇਉਂ ਸਤਿਗੁਰਾਂ ਤੋਂ ਬਗੈਰ ਵਾਹਿਗੁਰੂ ਦੀ ਪ੍ਰਾਪਤੀ ਦਾ ਮਾਰਗ ਜਿਹੜਾ ਗਿਆਨ ਭਗਤੀ ਦਾ ਰਸਤਾ ਹੈ, ਨਹੀਂ ਕੋਈ ਪਾ ਸਕਦਾ।
ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ,
ਜਿਸ ਦੇ ਅੰਦਰ ਭਾਈ ਲਾਲਚ ਹੈ ਖਾਣ ਦਾ, ਪਹਿਰਨ ਦਾ, ਜੋੜਨ ਦਾ, ਉਹ ਕੀ ਦੁਨੀਆ ਦੇ ਵਿੱਚ ਨਿਸ਼ਕਾਮ ਕਰਮਾਂ ਨੂੰ ਕਮਾ ਸਕਦਾ ਹੈ?
ਕੂੜ ਬੋਲ ਬਿਖ ਖਾਈ।
ਉਹਦਾ ਸੁਭਾਅ ਹੈ ਝੂਠ ਬੋਲਣ ਦਾ, ਝੂਠ ਬੋਲ ਬੋਲ ਕੇ ਵਿਸ਼ਿਆਂ ਦੀ ਵਿਹ ਨੂੰ ਖਾਂਦਾ ਹੈ।
ਪੰਡਿਤ ਦਹੀ ਵਿਲੋਈਐ ਭਾਈ,
ਹੇ ਪੰਡਿਤ ਜੀ, ਸਕਾਮ ਕਰਮਾਂ ਕਰਕੇ ਮੁਕਤੀ ਨਹੀਂ ਹੁੰਦੀ। ਸਕਾਮ ਕਰਮ ਤਾਂ ਪਾਣੀ ਦੇ ਰਿੜਕਣ ਦੀ ਨਿਆਈ ਹੈ, ਤੇ ਨਿਸ਼ਕਾਮ ਕਰਮ ਜਿਹੜੇ ਆ ਉਹ ਇਉਂ ਹੈ ਜਿਵੇਂ ਦਹੀਂ ਦੇ ਤਾਈਂ ਰਿੜਕਿਆ ਜਾਂਦਾ ਹੈ ਪੰਡਿਤ ਵਿਦਵਾਨ।
ਵਿੱਚੋਂ ਨਿਕਲੈ ਤੱਥ।
ਜਦੋਂ ਦੁੱਧ ਨੂੰ ਰਿੜਕੀਏ, ਦਹੀਂ ਨੂੰ ਰਿੜਕੀਏ, ਉਹ ਚੋਂ ਤੱਤ ਮੱਖਣ ਨਿਕਲਿਆ ਆਉਂਦਾ ਹੈ।
ਜਲ ਮਥੀਐ ਜਲ ਦੇਖੀਐ ਭਾਈ,
ਇਸੇ ਪ੍ਰਕਾਰ ਨਿਸ਼ਕਾਮ ਕਰਮਾਂ ਰੂਪੀ ਦੁੱਧ ਦੇ ਤਾਈਂ ਜੇ ਰਿੜਕਣਾ ਕਰੀਏ ਵਿਵੇਕ ਰੂਪੀ ਮਧਾਣੀ ਦੇ ਨਾਲ, ਤਾਂ ਵਿੱਚੋਂ ਤੱਤ ਸਰੂਪ ਦਾ ਜਿਹੜਾ ਬ੍ਰਹਮਾਨੰਦ ਹੈ, ਇਹ ਮੱਖਣ ਨਿਕਲ ਆਉਂਦਾ ਹੈ।
ਜਲ ਮਥੀਐ ਜਲ ਦੇਖੀਐ ਭਾਈ,
ਜਿਹੜੇ ਸਕਾਮ ਕਰਮ ਕਰਨੇ ਆ ਭਾਈ ਸਹਿਤ ਕਾਮਨਾ ਦੇ, ਉਹ ਤਾਂ ਜਿਵੇਂ ਜਲ ਨੂੰ ਕੋਈ ਰਿੜਕਣਾ ਕਰੇ ਤੇ ਫਿਰ ਉਹਦੇ ਚੋਂ ਜਲ ਦੀ ਝਾਗੀ ਦੇਖੀ ਦੀ ਹੈ, ਉਹਦੇ ਚੋਂ ਜਲ ਚੋਂ ਮੱਖਣ ਨਹੀਂ ਨਿਕਲਦਾ ਹੈ ਪਾਣੀ ਰਿੜਕਣੇ ਕਰਕੇ। ਜਿਵੇਂ ਸੰਤ ਸੁਣਾਇਆ ਕਰਦੇ ਸਾਖੀ ਕਿ ਪੰਜੇ ਸਾਹਿਬ ਦੇ ਵਿੱਚ ਕੋਈ ਪ੍ਰੇਮੀ ਦੁੱਧ ਲਿਆ ਕੇ ਰਿੜਕ ਕੇ ਮੱਖਣ ਦੇ ਪਿੰਨੇ ਲਈ ਜਾਂਦੇ ਸਨ। ਉਹਨਾਂ ਨੂੰ ਦੇਖ ਕੇ ਕਮਾਈ ਨੇ ਜਿਹੜੀ ਪੰਜੇ ਸਾਹਿਬ ਦੇ ਦਰਸ਼ਨ ਨਹੀਂ ਸੀ ਕਰਨ ਆਈ, ਉਹਨੇ ਵੀ ਚਾਟੀ ਖਰੀਦ ਲਈ। ਚਾਟੀ ਖਰੀਦ ਕੇ ਮਧਾਣੀ ਵੀ ਲੈ ਆਂਦੀ ਤੇ ਪੰਜੇ ਸਾਹਿਬ ਦਾ ਜਲ ਪਾ ਕੇ ਰਿੜਕਣ ਲੱਗ ਗਈ। ਜਿਸ ਵਕਤ ਰਿੜਕਣ ਲੱਗ ਗਈ, ਸਾਰੀ ਦੇਰ ਰਿੜਕਦੀ ਰਹੀ ਤੇ ਮੱਖਣ ਨਾ ਆਇਆ। ਤੇ ਉਸ ਵੇਲੇ ਮਾਈ ਕਹਿੰਦੀ, ਭਾਈ ਮੈਨੂੰ ਮੱਖਣ ਤਾਂ ਮਿਲਿਆ ਨਹੀਂ। ਕਹਿਣ ਲੱਗੇ, ਮਾਤਾ ਜੀ ਅਸੀਂ ਦੁੱਧ ਵੀ ਨਾਲ ਲੈ ਕੇ ਆਉਂਦੇ ਹਾਂ, ਉਹ ਗਰਮੀ ਕਰਕੇ ਹੋਰ ਥਾਂ ਦੁੱਧ ਚੋਂ ਮੱਖਣ ਨਹੀਂ ਨਿਕਲਦਾ, ਇੱਥੇ ਪੰਜੇ ਸਾਹਿਬ ਮਹਾਰਾਜ ਦਾ ਠੰਡਾ ਹੈ ਜਲ ਹੈ, ਇੱਥੇ ਉਹ ਠੰਡ ਦੇ ਕਰਕੇ ਦੁੱਧ ਜੋ ਰਿੜਕੀਦਾ ਮੱਖਣ ਨਿਕਲ ਆਉਂਦਾ। ਇਸ ਪ੍ਰਕਾਰ
ਜਲ ਮਥੀਐ ਜਲ ਦੇਖੀਐ ਭਾਈ,
ਜਿਹੜਾ ਭਾਈ ਉਹ ਮਾਈ ਅਣਜਾਣ ਵਾਂਗੂ ਪਾਣੀ ਨੂੰ ਰਿੜਕਦਾ ਰਹੇ, ਸਕਾਮ ਕਰਮਾਂ ਨੂੰ ਕਰਦਾ ਰਹੇ, ਉਹ ਜਲ ਵਿਸ਼ੇ ਰੂਪੀ ਪਾਣੀ ਵੇਖੇਗਾ, ਝੱਗ ਵੇਖੇਗਾ ਥੋੜੇ ਮਾਤਰ।
ਇਹੋ ਜਗ ਏਹਾ ਵਥ।
ਇਹ ਜਗਤ ਸਕਾਮ ਕਰਮ ਕਰਨ ਵਾਲਾ ਇਹੋ ਜਿਹਾ ਹੈ, ਤੇ ਇਹੀ ਜੀ ਉਹਨਾਂ ਦੇ ਕੋਲੇ ਜੰਮਣ ਮਰਨ ਦੇ ਦੇਣ ਵਾਲਾ ਸਕਾਮ ਕਰਮਾਂ ਰੂਪੀ ਵਸਤੂ ਹੈ, ਝਾਗੀ ਹੈ, ਵਿਸ਼ੇਸ਼ ਰੂਪ ਝਾਗੀ ਹੈ, ਮੱਖਣ ਨਹੀਂ ਬ੍ਰਹਮਾਨੰਦ ਪ੍ਰਾਪਤ ਹੋ ਸਕਦਾ।
ਗੁਰ ਬਿਨ ਭਰਮ ਵਿਗੂਚੀਐ ਭਾਈ,
ਹੇ ਭਾਈ, ਸਤਿਗੁਰਾਂ ਬਿਨਾਂ ਤਾਂ ਭਰਮ ਵਿੱਚ ਹੀ ਬਗੂਚੀਏ ਖਰਾਬ ਹੋਈਦਾ ਹੈ।
ਘਟ ਘਟ ਦੇਉ ਅਲਖ।
ਘਟਾਂ ਘਟਾਂ 'ਚ ਦਿਓ ਪਰਮੇਸ਼ਰ ਹੈ ਸਹੀ, ਪਰ ਸਤਿਗੁਰਾਂ ਬਿਨਾਂ ਅਲੱਖ ਹੈ, ਲਖਿਆ ਨਹੀਂ ਜਾਂਦਾ।
ਇਹੋ ਜਗ ਤਾਗੋ ਸੂਤ ਕੋ ਭਾਈ,
ਇਹ ਭਾਈ ਸੰਸਾਰ ਤੋਂ ਸਾਰਾ ਕੱਚੇ ਸੂਤ ਦਾ ਜਿਵੇਂ ਤਾਗਾ ਹੁੰਦਾ ਇਹੋ ਜਿਹਾ ਹੈ।
ਦਹਿ ਦਿਸ ਬਾਧੋ ਮਾਏ।
ਦਸੋਂ ਦਿਸ ਇਹਨਾਂ ਦੇ ਗੰਢਾਂ ਪਈਆਂ ਹੋਈਆਂ, ਇਹ ਮਾਇਆ ਦੇ ਨਾਲ ਬੱਝਾ ਹੋਇਆ ਦਸੋਂ ਦਸਾਂ 'ਚ ਪਦਾਰਥਾਂ ਵਿੱਚ ਚਿਰਜਰ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ, ਇਹ ਗੰਢਾਂ ਪਈਆਂ ਜਾਂ ਬਰਨਾ ਸਰਮਾ ਰੂਪ ਗੰਢਾਂ ਦਸੋਂ ਦਸਾਂ 'ਚ ਮਾਇਆ 'ਚ ਬੱਝਾ ਹੋਇਆ ਇਹ ਜੀਵ।
ਬਿਨ ਗੁਰ ਗਾਂਠ ਨਾ ਛੂਟਈ ਭਾਈ,
ਸਤਿਗੁਰਾਂ ਤੋਂ ਬਗੈਰ ਸੰਸੇ ਗ੍ਰੰਥੀ, ਕਰਮ ਗ੍ਰੰਥੀ, ਚਿਰਜਰ ਗ੍ਰੰਥੀ ਅਤੇ ਬਰਨਾ ਸਰਮਾ ਦੇ ਅਭਿਮਾਨ ਦੀਆਂ ਗੰਢਾਂ ਨਹੀਂ ਛੁੱਟਦੀਆਂ।
ਥਾਕੇ ਕਰਮ ਕਮਾਏ।
ਬਥੇਰੇ ਲੋਕ ਕਰਮਾਂ ਸਕਾਮ ਕਰਮਾਂ ਨੂੰ ਕਰਕੇ ਥੱਕ ਚੁੱਕੇ ਬਿਧ ਨਿਖੇਧ ਆਦਿਕਾਂ ਨੂੰ।
ਇਹੋ ਜਗ ਭਰਮ ਭੁਲਾਇਆ ਭਾਈ,
ਇਹ ਭਾਈ ਸਾਰਾ ਜਗਤ ਮਾਇਆ ਨੂੰ ਭਰਮ ਵਿੱਚ ਪਾ ਕੇ ਸਰੂਪ ਵੱਲੋਂ ਭੁਲਾ ਦਿੱਤਾ ਹੈ।
ਕਹਿਣਾ ਕਿਛੂ ਨਾ ਜਾਏ।
ਜਿਹੜਾ ਆਦਮੀ ਭੁੱਲਿਆ ਹੋਇਆ ਹੋਵੇ ਉਹਨੂੰ ਸਮਝਾਈਏ, ਉਹ ਕਹਿੰਦੇ ਤੂੰ ਭੁੱਲਿਆ, ਮੈਂ ਤਾਂ ਨਹੀਂ ਭੁੱਲਿਆ। ਇਸ ਕਰਕੇ ਐਸੇ ਅਗਿਆਨੀ ਤੁਛ ਜੀਆਂ ਨੂੰ ਕਹਿਣਾ ਨਹੀਂ ਕੁਛ ਕਿਹਾ, ਕੋਈ ਬਾਕ ਥੋੜੇ ਮਾਤਰ ਵੀ ਕਹਿਣਾ ਨਹੀਂ ਬਣਦਾ, ਉਹ ਆਪ ਨੂੰ ਸਿਆਣੇ ਮੰਨੀ ਬੈਠੇ ਹਨ।
ਗੁਰ ਮਿਲਿਐ ਭਉ ਮਨ ਵਸੈ ਭਾਈ,
ਸਤਿਗੁਰਾਂ ਦੇ ਨਾਲ ਜੇ ਮਿਲਣ ਭਾਈ, ਫੇਰ ਮਨ 'ਚ ਪਰਮੇਸ਼ਰ ਦਾ ਭੈ ਵਸੇ।
ਭੈ ਮਰਨਾ ਸਚ ਲੇਖ।
ਜਿਹੜਾ ਕਿਹੜਾ ਭੈ? ਕਹਿੰਦੇ ਮਰਨ ਦਾ ਭੈ ਹੋਵੇ ਕਿ ਕੀ ਪਤਾ ਹੈ ਕਿ ਕਿਆ ਜਾਣੋ ਇਹ ਅੰਤ ਕੋਈ ਹੀ ਸਾਸ ਮਤ ਹੋਏ, ਇਹੋ ਹੀ ਸਾਹ ਨਾ ਹੋਵੇ। ਇਹ ਜਿਹੜਾ ਮਰਨ ਦਾ ਭੈ ਹੈ, ਜਿਹੜਾ ਮਹਾਰਾਜ ਲਿਖਿਆ ਹੋਇਆ ਕਿ ਭਈ ਇੰਨੀ ਉਮਰ ਭੋਗੇਗਾ, ਇੰਨੇ ਚਿਰ ਨੂੰ ਤੇਰੇ ਪ੍ਰਾਣ ਮੁੱਕ ਜਾਣਗੇ, ਇਹ ਸੱਚਾ ਲੇਖ ਜਿਨ੍ਹਾਂ ਦੇ ਹਿਰਦੇ 'ਚ ਨਿਸ਼ਚੈ ਹੈ, ਇਹ ਮਰਨ ਦਾ ਭੈ ਧਾਰ ਕਰਕੇ ਉਹ ਮਰਨ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਕਾਰਜ ਪਰਮਾਰਥ ਦਾ ਸਾਰ ਲੈਂਦੇ ਹਨ।
ਇਸ਼ਨਾਨ ਹੈ ਤੀਰਥਾਂ ਦੇ, ਦਾਨ ਤੀਰਥਾਂ ਤੇ ਜਾ ਕਰਨਾ, ਚੰਗਾਈਆਂ ਕੋਈ ਨੇਕੀਆਂ ਕਰਨੀਆਂ ਜਿਹੜੀਆਂ ਇਹ ਭਾਈ, ਉਹ ਭਾਵੇਂ ਬੜੀਆਂ ਚੰਗੀਆਂ ਚੀਜ਼ਾਂ ਹਨ, ਪਰ ਵਾਹਿਗੁਰੂ ਦੇ ਰਾਜ ਤਾਂ ਨਾਮ ਦੀ ਵਿਸ਼ੇਸ਼ਤਾ ਹੈ।
ਦਰਗਹਿ ਨਾਮ ਵਿਸ਼ੇਸ਼।
ਜੋ ਨਾਮ ਜਪੇਗਾ ਉਹ ਮਹਾਰਾਜ ਦੀ ਪ੍ਰਾਪਤੀ ਕਰੇਗਾ। ਵਾਹਿਗੁਰੂ ਦੇ ਘਰ 'ਚ ਨਾਮ ਦੀ ਵਿਸ਼ੇਸ਼ਤਾ ਹੈ। ਚਹੁ ਜੁਗ ਮਹਿ ਨਾਮ ਉੱਤਮ ਹੋਈ, ਉੱਤਮ ਨਾਮ ਦੀ ਵਿਸ਼ੇਸ਼ਤਾ ਹੈ। ਜੋ ਨਾਮ ਜਪੇਗਾ ਉਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ। ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ,
ਗੁਰੂ ਮਹਾਰਾਜ ਸਾਹਿਬ ਦੇ ਮਨ ਜਿਹੜਾ ਹਾਥੀ ਹੈ ਨਾ, ਮੋੜ ਤੁਰਿਆ ਫਿਰਦਾ, ਸੰਸਾਰ ਦੇ ਮਨਾਂ ਰੂਪੀ ਕਵਲਾਂ ਦੀਆਂ ਬਗੀਚੀਆਂ ਨੂੰ ਭੰਦਾ ਫਿਰਦਾ ਹੈ। ਇਹ ਗੁਰੂ ਸਾਹਿਬ ਦੇ ਪਾਸ ਨਾਮ ਰੂਪੀ ਅੰਕਸ ਕੁੰਡਾ ਹੈ, ਜਿਨ੍ਹਾਂ ਗੁਰਾਂ ਨੇ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ ਹੈ।
ਮਨ ਵਸਿਆ ਚੂਕਾ ਭੇਖ।
ਜਿਨ੍ਹਾਂ ਦੇ ਮਨ 'ਚ ਵਸ ਗਿਆ ਉਹ ਹਾਥੀ ਅਨੁਸਾਰ ਹੋ ਕੇ ਚੱਲ ਪੈਂਦਾ ਕੁੰਡੇ ਦੇ। ਤੇ ਇਸੇ ਪ੍ਰਕਾਰ ਜਿਨ੍ਹਾਂ ਦੇ ਮਨ 'ਚ ਵਸ ਗਿਆ ਉਹ ਭੇਖ ਨਹੀਂ ਬਣਾਉਂਦਾ। ਫਿਰ ਲੋਕਾਂ ਦੇ ਠੱਗਣ ਵਾਸਤੇ ਕਦੇ ਕੋਈ ਭੇਸ ਬਣਾ ਲਿਆ, ਕਦੇ ਕੋਈ ਭੇਸ ਬਣਾ ਲਿਆ। ਇਹ ਸਰੀਰ ਧਾਰਨ ਨੂੰ ਭੇਖ ਉਹਨਾਂ ਚੱਕਿਆ ਗਿਆ, ਮੁੜ ਕੇ ਜਨਮ ਮਰਨ ਚ ਨਹੀਂ ਆਉਂਦੇ, ਮੁਕਤ ਹੋ ਜਾਂਦੇ ਹਨ।
ਇਹੋ ਤਨ ਹਾਟ,
ਇਹ ਹਾਥੀ ਬਸ ਆ ਜਾਂਦਾ ਹੈ ਮਨ, ਜਿਹਨਾਂ ਦੇ ਵਸ ਜਾਂਦਾ ਗੁਰੂ ਦਾ ਨਾਮ।
ਇਹੋ ਤਨ ਹਾਟ ਸਰਾਫ ਕੋ ਭਾਈ।
ਭਾਈ ਉਹ ਜਾਣੋ, ਇਹ ਜਿਹੜਾ ਮਨੁੱਖਾ ਦੇਹ ਹੈ, ਇਹ ਸਰਾਫ ਪਰਮੇਸ਼ਰ ਦੀ ਪ੍ਰਾਪਤੀ ਦੀ ਹੱਟੀ ਹੈ। ਜੋ ਪਰਖਣ ਕਰਨ ਵਾਲਾ ਸਰਾਫ ਜਿਵੇਂ ਸੋਨੇ ਨੂੰ ਪਰਖਦਾ ਹੈ, ਇਉਂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਇਹਨਾਂ ਸਾਡਿਆਂ ਮਨਾਂ ਨੂੰ ਪਰਖਦੇ ਹੈ ਵੀ ਇਹਦੇ ਮਨ ਨਿਰਵਿਕਾਰ ਹੈ ਕਿ ਵਿਕਾਰੀ ਹੈ। ਜਾਂ ਗੁਰੂ ਸਾਹਿਬ ਸਰਾਫ ਦੀ ਇਹ ਹੱਟ ਹੈ, ਇਹ ਜਿਹੜਾ ਮਨੁੱਖਾ ਜਨਮ ਸਾਨੂੰ ਦਿੱਤਾ ਹੈ ਪਰਮੇਸ਼ਰ ਨੇ।
ਵਖਰ ਨਾਮ ਅਪਾਰ।
ਇਹਦੇ 'ਚ ਇਸ ਸਰਾਫ ਗੁਰੂ ਦੀ ਹੱਟ ਵਿੱਚ ਨਾਮ ਰੂਪੀ ਵਖਰ ਲਾਭਦਾਇਕ ਵਸਤੂ ਹੈ, ਅਪਾਰ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ।
ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ।
ਇਹ ਵਖਰ ਲਾਭਦਾਇਕ ਨਾਮ ਵਪਾਰੀ ਅਧਿਕਾਰੀ ਉਹ ਦ੍ਰਿੜ ਕਰਦਾ ਹੈ ਭਾਈ, ਵਸਾਉਂਦਾ ਚਿੱਤ 'ਚ।
ਗੁਰ ਸ਼ਬਦ ਕਰੇ ਵਿਚਾਰ।
ਜਿਹੜਾ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਾ, ਹਿਰਦੇ 'ਚ ਗੁਰਾਂ ਦੇ ਉਪਦੇਸ਼ ਨੂੰ ਕਮਾਉਂਦਾ ਹੈ।
ਧਨ ਵਾਪਾਰੀ ਨਾਨਕਾ ਭਾਈ।
ਧੰਨ ਉਹ ਮਨੁੱਖ ਜੀਵ ਜਗਿਆਸੂ ਅਧਿਕਾਰੀ ਨਾਮ ਦਾ ਵਪਾਰ ਗੁਰੂ ਸਾਹਿਬ ਦੇ ਪਾਸੋਂ ਤਨ ਮਨ ਧਨ ਦੇ ਕੇ ਲੈਣ ਵਾਲੇ, ਵਪਾਰ ਨੂੰ ਖਰੀਦਣ ਵਾਲੇ, ਆਪ ਜਪਣ ਵਾਲੇ, ਉਹਨਾਂ ਨੂੰ ਜਪਾਉਣ ਵਾਲੇ ਹਨ ਗੁਰਸਿੱਖ।
ਮੇਲ ਕਰੇ ਵਾਪਾਰ।
ਸਤਿਗੁਰੂ ਜੀ ਕਹਿੰਦੇ ਨੇ, ਹੇ ਪਿਆਰਿਆ, ਮੇਲ ਕਰੇ ਵਪਾਰ। ਜਿਹੜਾ ਸੰਗਤ ਦੇ ਨਾਲ ਮੇਲ ਕਰਕੇ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਇਹ ਵਪਾਰ ਕਰਦੇ ਹੈ, ਉਹ ਧੰਨ ਹੈ ਵਪਾਰੀ ਸੰਤ, ਧੰਨ ਉਹ ਗੁਰਸਿੱਖ ਵਪਾਰੀ ਹੈ ਜਿਹੜੇ ਵਾਹਿਗੁਰੂ ਨਾਲ ਆਪ ਮੇਲ ਕਰਕੇ ਹੋਰਨਾਂ ਦਾ ਮੇਲ ਕਰਾਉਣ ਨੂੰ ਵਪਾਰ ਕਰਾਉਂਦੇ ਹੈ। ਧੰਨ ਉਹ ਮਹਾਂਪੁਰਖਾਂ ਦਾ ਜੀਵਨ ਹੈ। ਇਹ ਪੰਡਤ ਦੇ ਪ੍ਰਸੰਗ ਗੁਰੂ ਸਾਹਿਬ ਨਨਕਾਣੇ ਸਾਹਿਬ ਵਿੱਚ ਹੀ ਅਸ਼ਟਪਦੀ ਉਚਾਰਨ ਕੀਤੀ ਹੈ।
ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ। ਗੁਰ ਸ਼ਬਦ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ।
ਮੇਲ ਕਰੇ ਵਾਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।